ਰਾਈਟ।
ਹਾਂਜੀ, Deputy Director Enforcement Directorate Jalandhar Bureau ਵੱਲੋਂ ਸਾਨੂੰ 17/10/2025 ਨੂੰ ਇੱਕ ਕਮਿਊਨੀਕੇਸ਼ਨ ਆਇਆ ਸੀ regarding attaching of land using section 5 subsection 1 of Prevention of Money Laundering Act 2002। ਉਹਦੇ ਤਹਿਤ ਅਸੀਂ ਜਿਹੜਾ ਉਹ ਲੈਟਰ ਹੈ, ਵਿਦ ਰੈਕੁਇਜ਼ਿਟ ਐਕਸ਼ਨ ਅਸੀਂ ਸਬ ਰਜਿਸਟਰਾਰ ਨੂੰ ਫਾਰਵਰਡ ਕੀਤਾ ਹੈ। ਜਿਹੜਾ ਲੈਟਰ ਸੀ, ਉਹ ਮੂਲ ਰੂਪ ਵਿੱਚ ਸਬ ਰਜਿਸਟਰਾਰ ਨੂਰਪੁਰ ਬੇਦੀ, ਸਬ ਰਜਿਸਟਰਾਰ ਨੰਗਲ ਤੇ ਸਬ ਰਜਿਸਟਰਾਰ ਗੜ੍ਹਸ਼ੰਕਰ ਨੂੰ ਐਡਰੈਸਡ ਸੀਗਾ ਕਿ ਉਹ ਸਾਰੀਆਂ ਪ੍ਰਾਪਰਟੀਆਂ ਨੂੰ ਅਟੈਚ ਕਰਨ ਲਈ, ਤਾਂ ਕਿ ਉਹਨਾਂ ਦੀ ਸੇਲ, ਪਰਚੇਸ, ਆਪਰੇਸ਼ਨ ਕਿਸੇ ਤਰੀਕੇ ਦੇ ਨਾਲ ਨਾ ਹੋ ਸਕੇ। ਉਹ ਅਸੀਂ ਇਨਸ਼ੋਰ ਕਰਨ ਲਈ ਡਾਇਰੈਕਸ਼ਨਸ ਦੇ ਦਿੱਤੇ ਨੇ ਤੇ we are fairly certain ਅੱਜ ਸ਼ਾਮ ਤੱਕ ਸਾਰੀ ਪ੍ਰਾਪਰਟੀਆਂ ਦੇ ਉੱਤੇ ਤਖਤੀਆਂ ਲੱਗ ਜਾਣਗੀਆਂ ਕਿ ED ਵੱਲੋਂ ਇਹ ਅਟੈਚਡ ਹੈਗੀਆਂ ਨੇ।
ਵੈਲਿਊ ਕਿੰਨੀ ਹੋਏਗੀ ਸਰ ਇਹ ਜ਼ਮੀਨ ਦੀ?
ਜਿਹੜੀ ED ਨੇ ਆਪਣੇ ਆਰਡਰਸ ਦੇ ਵਿੱਚ ਲਿਖਿਆ ਹੈਗਾ, ਜਿਹੜੇ I think ਉਹਨਾਂ ਨੇ ਪ੍ਰੈਸ ਨੋਟ ਇਸ਼ੂ ਕਰਕੇ ਪਬਲਿਕ ਡੋਮੇਨ ਵਿੱਚ ਵੀ ਦਿੱਤਾ, that is 4 CR, 4.1 CR ਦੀਆਂ ਟੋਟਲ ਪ੍ਰਾਪਰਟੀਆਂ ਹੈਗੀਆਂ ਨੇ ਜੋ ਉਹਨਾਂ ਵੱਲੋਂ ਅਟੈਚ ਕੀਤੀਆਂ ਗਈਆਂ ਨੇ ਤੇ this is the value that we have. ਸਾਡੇ ਕੋਲ ਵੀ ਆਹੀ ਵੈਲਿਊ ਆਈ ਹੈ।
ਸਰ, ਮਤਲਬ ਮਾਈਨਿੰਗ ਦੇ ਖਿਲਾਫ ਇੱਕ ਵੱਡੀ ਕਾਰਵਾਈ ਹੈ ਇਹ।
I would say ਕਿ ਮਨੀ ਲਾਂਡਰਿੰਗ ਪਲੱਸ ਮਾਈਨਿੰਗ ਦੋਨਾਂ ਦੇ ਖਿਲਾਫ ਇੱਕ ਕਾਰਵਾਈ ਹੈ, ਜਿਨ੍ਹਾਂ ਨੇ ਐਸੈਟਸ ਬੇਸਿਕਲੀ ਆਪਣੇ ਲਾਂਡਰ ਕੀਤੇ ਸੀਗੇ ਯੂਜ਼ਿੰਗ ਮਾਈਨਿੰਗ ਦੇ ਪ੍ਰੋਸੀਡਸ, ਉਹਨੂੰ ਹੀ ਇੱਕ ਆਫੈਂਸ ਬਣਾਉਂਦੇ ਹੋਏ ਜਿਹੜਾ ਹੈਗਾ ED ਨੇ ਕਾਰਵਾਈ ਕੀਤੀ ਹੈ। ਬਾਕੀ ਇਹਦੀ ਤੁਹਾਨੂੰ ਜ਼ਿਆਦਾ ਡਿਟੇਲਸ ਜਿਹੜੀਆਂ ਨੇ, ਉਹ ਡਿਪਟੀ ਡਾਇਰੈਕਟਰ ED ਜਿਹੜੇ ਨੇ ਉਹ ਦੇ ਸਕਦੇ ਨੇ ਜਲੰਧਰ bureau, because in detailed investigation ਉਹਨਾਂ ਨੇ ਕੀਤੀ ਹੈ। ਸਾਡੇ ਕੋਲ ਸਿਰਫ ਇੱਕ ਅਟੈਚਮੈਂਟ ਆਰਡਰ ਆਇਆ ਤੇ ਅਸੀਂ ਅਟੈਚਮੈਂਟ ਆਰਡਰ ਦੀ ਪਾਲਣਾ ਕਰਵਾ ਰਹੇ ਹਾਂ।